ਅਕਾਲ ਤੇ ਜੈ ਸ਼੍ਰੀ ਰਾਮ ਜੀ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਜੀ ਐਲੀਗੈਂਸ ਰੈਸਟੋਰੈਂਟ ਦੇ ਕੋਲੋਂ ਇੱਕ ਕਾਲ ਆਈ ਸੀਗੀ ਕਿ ਇੱਕ ਬੋਲਦ ਹੈ ਜੋ ਕਿ ਕਾਫੀ ਗੰਭੀਰ ਹਾਲਤ ਦੇ ਵਿੱਚ ਇੱਕ ਜਗ੍ਹਾ ਤੇ ਪਿਆ, ਐਕਸੀਡੈਂਟ ਹੋ ਗਿਆ, ਉਹ ਤੋਂ ਖੜਾ ਨਹੀਂ ਹੋਇਆ ਜਾ ਰਿਹਾ। ਤੇ ਰੁਦਰਾਕਸ਼ ਫਾਊਂਡੇਸ਼ਨ ਤੋਂ ਵਰਧਮਾਨ ਵੀਰ ਦਾ ਆਪਾਂ ਨੂੰ ਕਾਲ ਆਇਆ ਸੀਗਾ ਤੇ ਨਵਜੀਵਨ ਵੈਲਫੇਅਰ ਸੁਸਾਇਟੀ ਨੇ ਮੌਕੇ ਤੇ ਪਹੁੰਚ ਕੇ ਉੱਥੇ ਨਜ਼ਾਕਤ ਨੂੰ ਦੇਖ ਕੇ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਤੋਂ ਮਨਜ਼ੂਰੀ ਲਿੱਤੀ ਤੇ ਉੱਥੇ ਹੁਣ ਭੇਜਿਆ ਗਿਆ ਉਸ ਬੱਚੇ ਨੂੰ। ਤੁਸੀਂ ਵੀਡੀਓ ਦੇ ਵਿੱਚ ਅੰਤ ਤੱਕ ਦੇਖੋਗੇ। ਤੇ ਰੁਦਰਾਕਸ਼ ਫਾਊਂਡੇਸ਼ਨ ਤੇ ਨਵਜੀਵਨ ਵੈਲਫੇਅਰ ਸੁਸਾਇਟੀ ਨੇ ਮਿਲ ਕੇ ਸੇਵਾ ਕੀਤੀ ਬੱਚੇ ਦੀ। ਤੇ ਮੈਂ ਇੱਕ ਇਸ ਵੀਡੀਓ ਦੇ ਜਰੀਏ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕਾਂ ਨੇ ਉਸ ਬੋਲਦ ਤੋਂ ਸਾਰੀ ਜ਼ਿੰਦਗੀ ਕੰਮ ਲਿੱਤਾ ਹੋਊਗਾ ਤੇ at the end of the day ਛੱਡਤਾ, ਤੇ ਜਦ ਉਹਨਾਂ ਦੇ ਜਵਾਕ ਸਾਰੀ ਜ਼ਿੰਦਗੀ ਜਦੋਂ ਉਹਨਾਂ ਨੇ ਪਾਲਿਆ ਹੋਊਗਾ ਹਨਾ, ਤੇ ਉਹ ਤੋਂ ਬਾਅਦ ਜਦੋਂ ਉਹਨਾਂ ਦੇ ਜਵਾਕ ਆਪਦੇ ਘਰਦਿਆਂ ਨੂੰ ਬਾਹਰ ਕੱਢ ਦਿੰਦੇ ਨੇ, ਫਿਰ ਬੜੀ ਤਕਲੀਫ ਹੁੰਦੀ ਹੈ। ਇਹ ਵੀ ਤੁਹਾਨੂੰ ਆਪਣੇ ਘਰ ਦਾ ਸਦੱਸਿਆ, ਆਪਣੇ ਘਰ ਦਾ ਮੁਖੀ ਮੰਨਦੇ ਨੇ ਤੇ ਤੁਸੀਂ ਇਹਨਾਂ ਨਾਲ ਧੋਖਾ ਕਰਦੇ ਹੋ। ਤਾਂ ਥੋੜ੍ਹਾ ਜਿਹਾ ਸੰਭਲ ਕੇ ਰਹੋ, ਕਿਉਂਕਿ ਇਹ ਕਰਮਾ ਹੈ, ਕੁਦਰਤ ਸਾਰਾ ਕੁਝ ਮੋੜ ਕੇ ਦਿੰਦਾ ਹੈ। ਜਿਵੇਂ ਦਾ ਬੀਜਾਂਗੇ ਉਵੇਂ ਦਾ ਵੱਢਾਂਗੇ, ਤਾਂ ਉਵੇਂ ਦਾ ਹੀ ਕਰੋ ਜਿਵੇਂ ਦਾ ਸਹਾਰ ਸਕਦੇ ਹੋ। ਇਹ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਤੇ ਸ਼ੇਅਰ ਕਰਿਓ ਤਾਂ ਕਿ ਕਿਸੇ ਲੱਖਾਂ ਹਜ਼ਾਰਾਂ ਚੋਂ ਕਿਸੇ ਇੱਕ ਬੰਦੇ ਦੀ ਦਿਮਾਗ ਦੀ ਬੁੱਧੀ ਸਹੀ ਹੋਵੇ ਤੇ ਉਹ ਚੰਗੇ ਰਾਹ ਤੇ ਤੁਰੇ, ਐਸੇ ਕੰਮ ਛੱਡ ਦੇਵੇ ਤੇ ਜੀਵਾਂ ਨੂੰ ਜੀਵਾਂ ਨੂੰ ਵੀ ਇੱਕ ਲਿਵਿੰਗ ਆਰਗੇਨਿਜ਼ਮ ਸਮਝੇ, ਉਹਨਾਂ ਨੂੰ ਇੱਕ ਮਸ਼ੀਨ ਨਹੀਂ ਜੋ ਕਿ ਸਿਰਫ ਕੰਮ ਕਰਨ ਨੂੰ, ਕੱਦੂ ਕਰਨ ਨੂੰ ਜਾਂ ਭਾਰ ਲੱਦਣ ਨੂੰ ਜਾਂ ਦੁੱਧ ਦੇਣ ਨੂੰ ਨਹੀਂ ਬਣੀਆਂ ਹੈਗੀਆਂ। ਉਹਨਾਂ ਦੇ ਵਿੱਚ ਵੀ ਦਿਲ ਵੱਸਦਾ ਆ ਤੇ ਉਹਨਾਂ ਨੂੰ ਵੀ ਬਰਾਬਰ ਦਾ ਸਮਝਿਆ ਜਾਵੇ। ਤੇ ਸ਼ੇਅਰ ਕਰਿਓ ਜੀ ਵੀਡੀਓ ਨੂੰ ਤੇ ਅੰਤ ਤੱਕ ਜਰੂਰ ਦੇਖਿਓ ਤੇ ਸੇਵਾ ਦੇ ਕਾਰਿਆਂ ਦੇ ਵਿੱਚ ਜੁੜੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸ਼੍ਰੀ ਜੀ ਗਊਸ਼ਾਲਾ ਜੀ ਪਹੁੰਚ ਗਏ ਲੁਧਿਆਣੇ ਜੀ।